ਸਰ, ਗੱਡੀ ਦੇ ਵਿੱਚ ਆਏ ਸੀ, ਆਏ ਟੂਰ ਕਰਨ ਵਾਸਤੇ।
ਹੂੰ ਹੂੰ
ਕੈਸ਼ ਗੱਡੀ ਦੇ ਵਿੱਚ ਹੈਗਾ ਸੀਗਾ। ਅਸੀਂ ਗੱਡੀ ਇੱਥੇ ਰੋਕੀ ਹੈ ਮਾਰਕੀਟ ਕਰਨ ਵਾਸਤੇ ਅੰਦਰ। ਡਰਾਈਵਰ ਸਾਡਾ ਗੱਡੀ ਦੇ ਵਿੱਚ ਹੈਗਾ ਸੀਗਾ।
ਹਾਂ ਹਾਂ
ਜਦੋਂ ਇਸ ਨੂੰ ਬੁਲਾਇਆ ਗਿਆ ਵੀ ਘੰਟੇ ਦੋ ਘੰਟਿਆਂ ਬਾਅਦ ਵੀ ਹੋਟਲ ਲਿਆ ਗੱਡੀ, ਤੇ ਸਹੀ ਪੰਜ ਮਿੰਟ ਬਾਅਦ ਇਹਦਾ ਫੋਨ ਆ ਗਿਆ, ਪੰਜ ਸੱਤ ਮਿੰਟ ਬਾਅਦ, ਵੀ ਗੱਡੀ ਕੋਲ ਆਓ, ਵੀ ਗੱਡੀ ਦੇ ਵਿੱਚ ਬੈਗ ਬਾਹਰ ਸਿੱਟਿਆ ਹੋਇਆ ਹੈਗਾ। ਤੇ ਬੈਗ ਦੇਖੇ ਸਾਢੇ ਤਿੰਨ ਲੱਖ ਰੁਪਏ ਜੀ।
ਹੂੰ ਤਾਂ ਕਿੰਨੇ ਪੈਸੇ ਗੱਡੀ ਦੇ ਵਿੱਚ? ਹੂੰ
ਤੇ ਕੀ ਨਾਮ, ਗੱਡੀ ਦੇ ਡਰਾਈਵਰ ਵਿੱਚ ਸੀ, ਤੇ ਫਿਰ ਪੈਸੇ ਕਿੰਨੇ ਕਿੰਨੇ ਕੱਢ ਲਏ ਵਿੱਚੋਂ ਫਿਰ?
ਭਾਈ ਸਾਹਿਬ, ਇਹ ਤਾਂ ਹੁਣ ਰਿਪੋਰਟ ਦੇਖ ਰਹੇ ਆ ਪੁਲਿਸ ਵਾਲੇ, ਇਹੀ ਦੱਸਣਗੇ ਜੀ।
ਹੂੰ
ਨਹੀਂ, ਤੁਸੀਂ ਕਹਿ ਰਹੇ ਹੋ ਨਾ ਕਿ ਨਾਮ ਡਰਾਈਵਰ ਮੇਰਾ ਗੱਡੀ 'ਚ ਸੀ, ਤੁਸੀਂ ਫੋਨ ਕੀਤਾ?
ਹਾਂਜੀ ਹਾਂਜੀ, ਇਹ ਕੋਈ ਦਵਾਈ ਲੈਣ ਚੱਲ ਗਿਆ ਸੀਗਾ ਜੀ, ਕਹਿ ਰਿਹਾ ਮੈਂ ਦਵਾਈ ਲੈਣ ਚੱਲ ਗਿਆ ਸੀਗਾ, ਉਸ ਦਰਮਿਆਨ ਘਟਨਾ ਹੋ ਗਈ।
ਹੂੰ ਅੱਛਾ ਜੀ। ਤਾਂ ਗੱਡੀ ਨੂੰ ਕਿੱਦਾਂ ਖੋਲਿਆ ਗਿਆ ਫਿਰ?
ਭਾਈ ਸਾਹਿਬ, ਉਹ ਤਾਂ ਹੁਣ ਸਾਰਾ ਇਹਨਾਂ ਦਾ ਕੰਮ ਹੈਗਾ ਜੀ।
ਨਹੀਂ, ਤੁ- ਤੁਸੀਂ ਆਣ ਕੇ ਵੇਖਿਆ ਗੱਡੀ ਦੇ ਉਹ ਕੀ?
ਗੱਡੀ ਦਾ ਗੇਟ ਖੁੱਲ੍ਹਾ ਸੀਗਾ ਪਰਲਾ।
ਅੱਛਾ ਜੀ।
ਹਾਂਜੀ
ਕਿਸ ਤਰ੍ਹਾਂ ਬੈਗ ਕਿਹਨੂੰ, ਉਹਨੂੰ ਪਤਾ ਸੀਗਾ ਕਿ ਪੈਸੇ ਵੇਚੇ ਆ ਗੱਡੀ ਦੇ ਵਿੱਚ ਜਾਂ ਕਿਸ ਤਰ੍ਹਾਂ
ਤਾਂ ਚਾਬੀ ਹੈਗੀ ਕਿਸੇ ਕੋਲ?
ਭਾਈ ਸਾਹਿਬ, ਇਹ ਤਾਂ ਹੁਣ ਜੇ ਇੰਨਾ ਹੁਣ ਆਪਾਂ ਨੂੰ ਪਤਾ ਹੁੰਦਾ ਤਾਂ ਭਾਜੀ ਫਿਰ ਤਾਂ ਕੋਈ ਸੀਗਾ, ਇਹ ਤਾਂ ਆਪਾਂ ਨੂੰ ਤਾਂ
ਪੁਲਿਸ ਨੂੰ ਜਾਂ ਕਿਸੇ ਨੂੰ?
ਨਹੀਂ, ਗੱਲ ਨਹੀਂ ਸਮਝੇ ਭਾਜੀ, ਕਿਸੇ ਨੂੰ ਪਤਾ ਸੀ ਤੁਹਾਡੇ ਨਾਲ ਕੋਈ ਪੈਸੇ ਉਹਦੇ ਵਿੱਚ ਪਏ ਤੁਹਾਡੀ ਗੱਡੀ ਦੇ ਵਿੱਚ?
ਕੁਛ ਨਹੀਂ ਪਤਾ।
ਤੁਸੀਂ ਸਮਾਨ ਲੈ ਕੇ ਸਮਾਨ ਲੈਣ ਗਏ ਹੋ, ਕਿਸੇ ਨੂੰ ਪਤਾ ਸੀ?
ਹਾਂਜੀ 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 ਡਰਾਈਵਰ ਨੂੰ ਪਤਾ ਹੀ ਹੈ ਜੀ ਸਾਡੇ ਨੂੰ
ਅੱਛਾ
ਨਹੀਂ, ਹੋਰ ਕਿਸੇ ਹੋਰ ਕਿਸੇ ਨੂੰ?
ਡਰਾਈਵਰ। ਹਾਂ, ਸਾਡਾ ਲੜਕਾ ਕੰਮ ਕਰਦਾ, ਉਸ ਨੂੰ ਪਤਾ ਹੈਗਾ ਜੀ।
ਅੱਛਾ,
ਅੱਛਾ ਜੀ।
ਹਾਂ ਹਾਂਜੀ ਹਾਂਜੀ, ਨਾਲ ਸੀਗਾ, ਉਹ ਮੇਰੇ ਨਾਲ ਮਾਰਕੀਟ ਗਿਆ।
ਉਹ ਤੁਹਾਡੇ ਨਾਲ ਸੀ? ਤੇ ਉਹ
ਕਿਸ ਤਰ੍ਹਾਂ ਲੁੱਟ ਕਿਸ ਤਰ੍ਹਾਂ ਕਰਕੇ ਲੈ ਗਏ ਜੀ, ਦੱਸੋ ਜਰਾ।
ਭਾਈ ਸਾਹਿਬ, ਉਹ ਤਾਂ ਬੈਗ ਬਾਹਰ ਸਿੱਟਿਆ ਪਿਆ ਹੈਗਾ
ਹੂੰ
ਅੱਛਾ, ਤੇ ਬੈਗ ਬੈਗ ਕਿੱਥੇ ਹੋਣਾ?
ਤੇ ਗੱਡੀ ਦੇ ਵਿੱਚ ਬੈਗ ਦੇ ਬੈਗ ਇਹਨਾਂ ਕੋਲ ਹੀ ਹੈ, ਭਾਈ ਸਾਹਿਬ ਕੋਲ।
ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਜੀ?
ਹਾਂਜੀ ਭਾਈ ਸਾਹਿਬ, ਹੁਣ ਤਾਂ ਆਏ ਹੈ ਭਾਈ ਸਾਹਿਬ, ਇਹ ਦੇਖਣਗੇ, ਟਰੇਸ ਕਰਨਗੇ ਬੰਦਾ ਜੀ।
ਤਾਂ ਪੁਲਿਸ ਨੂੰ ਇਤਲਾਹ ਦਿੱਤੀ ਗਈ ਤੁਹਾਡੇ ਵੱਲੋਂ? ਪੁਲਿਸ ਮੌਕੇ ਤੇ ਪਹੁੰਚੀ ਆ?
ਹਾਂਜੀ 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 ਭਾਈ ਸਾਹਿਬ, ਇਹ ਟਰੇਸ ਕਰਨਾ ਹੈਗਾ ਜੀ ਇਹਨਾਂ ਨੇ ਬੰਦੇ ਨੂੰ, ਆਪਾਂ ਤਾਂ ਇਹੀ ਕਾਰਵਾਈ ਕਰਨਗੇ ਵੀ ਬੰਦਾ ਤਾਂ ਜਿਹੜਾ ਹੈਗਾ ਟਰੇਸ ਕਰ ਕੀਤਾ ਜਾਵੇ।
ਕੀ ਕਾਰਵਾਈ ਦੀ ਮੰਗ ਕਰਦੇ ਹੋ? ਹੂੰ ਹੂੰ ਅੱਛਾ ਜੀ।
ਠੀਕ ਹੈ ਜੀ।
ਹਾਂਜੀ।
ਤੁਹਾਡਾ?
ਸਰ ਲੱਖਾ ਜੀ।
ਹੂੰ
ਹਾਂਜੀ ਲੱਖਾ ਜੀ, ਕੀ ਗੱਲ ਹੋਈ ਹੈ, ਕਿੱਥੋਂ ਤੁਸੀਂ ਆਏ ਸੀ?
ਸਰ ਮੈਂ ਮੈਡੀਸਨ ਤੇ ਦਵਾਈ ਲੈਣ ਗਿਆ ਜੀ, ਠੀਕ ਹੈ ਜੀ।
ਹੂੰ
ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਜੀ, ਗੱਡੀ ਖੁੱਲ੍ਹੀ ਪਈ ਸੀ, ਮਗਰਲਾ ਲੋਕ, ਠੀਕ ਹੈ ਜੀ।
ਅੱਛਾ, ਇੱਕ ਮਿੰਟ ਖੜ ਜਾ ਯਾਰ।
ਮਗਰਲਾ ਲੋਕ ਕਿੱਦਾਂ ਖੋਲਿਆ ਗਿਆ?
ਨਹੀਂ,
ਮਗਰਲਾ ਲੋਕ ਸਰ, ਸਾਰੇ ਗੱਡੀ ਖੁੱਲ੍ਹੀ ਪਈ ਸੀ ਜਦੋਂ ਮੈਂ ਆਇਆ ਜੀ।
ਅੱਛਾ ਜੀ।
ਅੱਛਾ
ਹਾਂ, ਤਾਂ ਤੁਸੀਂ ਲੋਕ ਕਰਕੇ ਗਏ ਗੱਡੀ?
ਸਰ ਮੈਨੂੰ ਇਹ ਨਹੀਂ ਪਤਾ ਵੀ ਗੱਡੀ ਲੋਕ ਕਰਕੇ ਗਿਆ, ਮੈਨੂੰ ਯਾਦ ਨਹੀਂ, ਪਰ ਮੈਂ ਚਲਾ ਗਿਆ, ਮੈਂ ਦਵਾਈ ਲੈ ਕੇ ਆਇਆ, ਬਾਈ ਦਾ ਫੋਨ ਆਇਆ, ਕਹਿੰਦਾ ਹੋਟਲ ਲੈ ਗੱਡੀ ਲੈ, ਫਿਰ ਮੈਂ ਬਾਈ ਨੂੰ
ਹੂੰ
ਤੁਹਾਨੂੰ ਕਿੰਨੀ ਦੇਰ ਲੱਗੀ ਦਵਾਈ ਲੈਣ ਤੋਂ?
ਬੁਲਾਇਆ। ਪੰਦਰਾਂ ਵੀਹ ਮਿੰਟ ਸਰ।
ਸਰ, ਜਦੋਂ ਜਾਂਦੇ ਹੋ ਗੱਡੀ ਲੋਕ ਕਰਕੇ ਗਏ ਸੀ ਜਾਂ ਖੁੱਲੀ ਛੱਡ ਗਏ?
ਅੱਛਾ, ਤੇ ਪੰਦਰਾਂ ਵੀਹ ਮਿੰਟਾਂ 'ਚ ਕੰਮ ਹੋ ਗਿਆ?
ਸਰ ਪਤਾ ਨਹੀਂ ਜੀ, ਮੈਨੂੰ ਇੰਨਾ ਨਹੀਂ ਯਾਦ ਜੀ।
ਹੂੰ
ਅੱਛਾ, ਤੁਹਾਨੂੰ ਇੰਨਾ ਨਹੀਂ ਪਤਾ ਮੈਂ ਗੱਡੀ ਖੁੱਲੀ ਹੈ ਜਾਂ ਨਹੀਂ ਖੁੱਲੀ?
ਨਹੀਂ। ਹਾਂਜੀ ਸਰ।
ਸਿਰਫ ਤੁਹਾਨੂੰ ਇੱਕ ਖੜ ਜਾ, ਤੁਹਾਨੂੰ ਪਤਾ ਸੀ ਕਿ ਨਾ ਮੇਰਾ ਗੱਡੀ ਵਿੱਚ ਪੈਸੇ ਪਏ ਸੀ?
ਪਰ ਜਦੋਂ ਤੁਸੀਂ ਆਏ ਜਦੋਂ ਜਦੋਂ
ਹਾਂਜੀ ਸਰ, ਹਾਂਜੀ।
ਕਿੰਨੇ ਪੈਸੇ ਤੋਂ?
ਕਿੰਨੇ ਪੈਸੇ ਪਏ ਸੀ?
ਪੈਸੇ ਮੈਨੂੰ ਪਤਾ ਨਹੀਂ, ਬਾਈ ਨੂੰ ਪਤਾ ਹੀ ਆਪਾਂ ਨੂੰ ਕਿੰਨੇ ਪਏ
ਹਾਂ ਹਾਂ
ਅੱਛਾ
ਪੈਸੇ ਪਏ ਸੀ, ਪਰ ਜ਼ਰੂਰ ਹੈ ਪੇਮੈਂਟ ਮੈਨੂੰ, ਮੈਂ ਦੋ ਦਿਨ ਹੋ ਗਏ ਨਾਲ ਹੀ ਫਿਰਦਾ ਜੀ।
ਅੱਛਾ ਜੀ।
ਪਰ ਜਦੋਂ ਤੁਸੀਂ ਉਦੋਂ ਗੱਡੀ ਦੇ ਗੱਡੀ ਖੋਲੀ ਹੋਈ ਸੀ ਫਿਰ ਡਿੱਕੀ?
ਅੱਛਾ,
ਹਾਂਜੀ ਸਰ, ਉਹ ਗੱਡੀ ਖੁੱਲ੍ਹੀ ਪਈ ਸੀ ਜਦੋਂ ਮੈਂ ਆਇਆ ਜੀ।
ਹੂੰ ਤਾਂ ਤੁਸੀਂ ਲਾਗੋ ਸ਼ਾਗੋ ਪੁੱਛਿਆ ਫਿਰ ਜਦੋਂ ਗੱਡੀ ਖੁੱਲੀ ਪਈ?
ਨਹੀਂ ਸਰ, ਇੱਥੇ ਕੂੜੇ ਵਾਲੇ ਖੜੇ ਸੀ, ਉਹਨਾਂ ਨੂੰ ਫਿਰ ਆਪਾਂ ਨਹੀਂ ਪੁੱਛਿਆ, ਪਰ ਬਾਈ ਕਹਿੰਦੇ, ਮੈਂ ਕਿਹਾ ਬਾਈ ਕੋਈ ਕਾਰਵਾਈ, ਬਾਊ ਕਹਿੰਦਾ ਗੱਡੀ ਰਹਿਣ ਦੇ, ਕਹਿੰਦਾ ਗੱਡੀ ਲੈ ਕੇ ਹੋਟਲ ਆਇਆ ਕਹਿੰਦੇ।
ਅੱਛਾ, ਤੇ ਉਹਨਾਂ ਨੂੰ? ਅੱਛਾ ਜੀ।
ਨਹੀਂ, ਤੁਸੀਂ ਦੱਸਿਆ ਬਾਊ ਨੂੰ? ਕਿਹਨੂੰ ਦੱਸਿਆ?
ਹਾਂਜੀ, ਉਦੋਂ ਦੱਸਿਆ ਛੇ ਮਿੰਟਾਂ ਬਾਅਦ ਜੀ।
ਅੱਛਾ।
ਤੁਹਾਨੂੰ ਪਹਿਲੇ
ਮੈਂ ਮੁੜ ਕੇ
ਲੱਗਦਾ ਨਹੀਂ ਤੁਹਾਡੀ ਲਾਪਰਵਾਹੀ ਸੀ ਇਸ ਚੀਜ਼ ਨੂੰ ਲੈ ਕੇ ਸਰ?
ਫੋਨ ਆਇਆ ਉਹਨਾਂ ਦਾ?
ਸਰ ਠੀਕ ਹੈ ਜੀ, ਮੰਨਦੇ ਹਾਂ ਜੀ, ਪਰ ਮੇਰਾ ਸਰ ਸੁਬਾਹ ਦੇ ਪੇਟ ਖਰਾਬ ਸੀ, ਮੈਂ ਦੱਸਿਆ ਹੀ ਬਾਊ ਜੀ ਮੈਨੂੰ ਲੂਜ ਮੋਸ਼ਨ ਲੱਗੇ, ਮੈਂ ਸੁਬਾਹ ਦੱਸਿਆ ਬਾਊ ਨੂੰ ਅੱਠ ਵਜੇ,
ਹੂੰ ਹਾਂ ਹਾਂ
ਅੱਛਾ
ਫਿਰ ਮੈਂ ਦਵਾਈ ਲਈ, ਮੈਂ ਗੱਡੀ ਤਾਂ ਲਈ ਸੀ ਮੈਂ ਇੱਥੇ ਬਾਥਰੂਮ ਸਰ ਨਾਲ, ਮੈਂ ਕਿਹਾ ਚਲ ਮੈਂ ਲੈਟਰਿੰਗ ਜਾਣਾ ਤੇ ਮੁੜ ਕੇ ਮੈਂ ਉੱਧਰ ਮੈਡੀਕਲ ਤੇ ਗਿਆ ਸਰ।
ਹਾਂ ਹਾਂ
ਆਹ ਪ੍ਰੋਬਲਮ ਸੀ।
ਹੂੰ ਹੂੰ
ਤੇ ਲੱਗਦਾ ਨਹੀਂ ਕਿ ਨਾਮ ਤੁਹਾਡੀ ਗੱਡੀ ਦੇ ਗੱਡੀ ਖੁੱਲੀ ਰਹਿਣ ਦੇ ਕਾਰਨ ਪੈਸੇ ਕੱਢੇ ਗਏ ਉਹਨਾਂ ਦੇ?
ਹਾਂਜੀ ਸਰ, ਮੰਨਦੇ ਹਾਂ ਜੀ ਆਪਾਂ।
ਇਹ ਹੁਣੇ ਈਵਨਿੰਗ ਸਾਡੇ ਧਿਆਨ ਦੇ ਵਿੱਚ ਆਇਆ ਵੀ ਕੋਈ ਐਕਸ ਯੂ ਵੀ ਗੱਡੀ ਹੈ ਤੇ ਇਹਨਾਂ ਦੀ ਰੋਪੜ ਕੋਈ ਫੈਕਟਰੀ ਆ, ਉਹਦੀਆਂ ਕਲੈਕਸ਼ਨਸ ਕਰਨ ਇੱਥੋਂ ਆਉਂਦੇ ਸੀ।
ਹਾਂਜੀ। ਹੂੰ ਹੂੰ
ਇਹਨਾਂ ਦੇ ਅਕੋਰਡਿੰਗ ਕੋਈ ਅਰਾਊਂਡ ਤਿੰਨ ਤੋਂ ਸਾਢੇ ਤਿੰਨ ਲੱਖ ਰੁਪਇਆ ਗੱਡੀ ਦੇ ਵਿੱਚ ਸੀ।
ਹੂੰ
ਪਰ ਜਦੋਂ ਇਹਨਾਂ ਦਾ ਡਰਾਈਵਰ ਕਿਤੇ ਥੋੜ੍ਹਾ ਜਿਹਾ ਸਾਈਡ ਤੇ ਗਿਆ, ਉਹਨੇ ਫਿਰ ਜਿਹੜੇ ਇਹਨਾਂ ਦੇ ਮੈਨੇਜਰ ਆ ਫੈਕਟਰੀ ਦੇ, ਸੰਦੀਪ ਕੁਮਾਰ, ਉਹਨਾਂ ਨੂੰ ਕਾਲ ਕੀਤੀ ਵੀ ਇੱਥੇ ਕੋਈ ਬੈਗ ਡਿੱਗਾ ਪਿਆ, ਤੇ ਉਹਨਾਂ ਦੇ ਅਕੋਰਡਿੰਗ ਉਹ ਜਿਹੜੇ ਪੈਸੇ ਉਹ ਵਿੱਚੋਂ ਕੋਈ ਚੋਰੀ ਕਰਕੇ ਲੈ ਗਿਆ ਲੌਕ ਤੋੜ ਕੇ ਗੱਡੀ ਦਾ।
ਹਾਂਜੀ। ਤਾਂ ਸਰ, ਇਹਦੇ ਵਿੱਚ ਅਣਗਹਿਲੀ ਕਿਹਦੀ ਸਾਹਮਣੇ ਆਈ ਹੈ? ਕਿਉਂਕਿ ਡਰਾਈਵਰ ਵੱਲੋਂ ਕਿਹਾ ਯਾਰ ਇਹ ਲੋਕ ਪਤਾ ਨਹੀਂ ਬੰਦ ਹੈ ਜਾਂ ਖੁੱਲ੍ਹਾ।
ਨਹੀਂ, ਹੁਣ ਜੋ ਚੀਜ਼ ਸਾਨੂੰ ਸਾਹਮਣੇ ਦਿਖੀ ਹੈ ਵੀ ਲੌਕ ਉਹ ਟੁੱਟਿਆ ਵਾ, ਬਟ ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ ਵੀ ਕੀ ਉਹ ਕਿ ਫਿਰ ਤੁਹਾਡੇ ਸਾਹਮਣੇ ਤੁਸੀਂ ਵੇਖਿਆ ਵੀ ਅਸੀਂ ਉਹਨੂੰ ਮਕੈਨੀਕਲ ਉਹਦੀ ਟੈਸਟਿੰਗ ਵੀ ਕਰਕੇ ਵੇਖੀ ਵੀ ਕੀ ਉਹ ਗੱਡੀ ਉੱਦਾਂ ਖੁੱਲ੍ਹ ਸਕਦੀ ਹੈ।
ਹੂੰ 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 ਹਾਂਜੀ ਹਾਂਜੀ। ਹੂੰ ਹੂੰ
ਫਿਲਹਾਲ ਸਾਨੂੰ ਅਜੇ ਕਲੀਅਰ ਨਹੀਂ ਹੈ ਵੀ ਉੱਦਾਂ ਉਹ ਖੁੱਲ੍ਹ ਸਕਦੀ ਹੈ ਜਾਂ ਨਹੀਂ, ਤੇ ਅਸੀਂ ਉਹਨੂੰ ਹੋਰ ਅਜੇ ਡੂੰਘਾਈ ਦੇ ਨਾਲ ਇਹਨੂੰ ਵੈਰੀਫਾਈ ਕਰਾਂਗੇ।
ਹੂੰ ਹੂੰ
ਸਰ, ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਅਸੀਂ ਇਹਨੂੰ ਅਜੇ ਤੇ ਜਿਵੇਂ ਵੈਰੀਫਿਕੇਸ਼ਨ ਚੱਲ ਰਹੀ ਹੈ, ਹੁਣ ਮੌਕੇ ਤੇ ਆਏ ਹਾਂ, ਮਕੈਨਿਕ ਜਿਵੇਂ ਸਾਡੇ ਨਾਲ ਆਏ ਨੇ, ਬੜੇ ਸਿਆਣੇ ਨੇ ਇੱਥੋਂ ਦੇ, ਇਹਨਾਂ ਨੇ ਜੋ ਸਾਨੂੰ ਪ੍ਰੀਲਿਮਿਨਰੀ ਰਿਪੋਰਟ ਦਿੱਤੀ ਹੈ ਉਹਦੇ ਅਕੋਰਡਿੰਗ ਤੇ ਇਹ ਆ ਵੀ ਅਜੇ ਇੱਦਾਂ ਨਹੀਂ ਖੁੱਲ੍ਹਦੀ, ਕਿਉਂਕਿ ਉਹਦੇ ਜੇ ਪੇਚਕਸ ਨਾਲ ਵੀ ਖੋਲ੍ਹਦੇ ਤਾਂ ਉਹ ਕਹਿੰਦੇ ਵੀ ਕੋਈ ਸਕ੍ਰੈਚ ਜਾਂ ਕੁਛ ਹੋਣਾ ਚਾਹੀਦਾ, ਠੀਕ ਹੈ।
ਹੂੰ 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 ਹਾਂਜੀ ਹਾਂਜੀ।
ਸੋ ਅਸੀਂ ਉਹਦੇ ਐਂਗਲ ਦੇ ਨਾਲ ਇੱਕ ਵਾਰੀ ਇਹਨੂੰ ਹੋਰ ਅਜੇ ਡਿਟੇਲ ਦੇ ਵਿੱਚ ਵੈਰੀਫਾਈ ਕਰਦੇ ਹਾਂ।
ਤਾਂ ਸਰ, ਸੀਸੀਟੀਵੀ ਕੈਮਰਾ ਲੱਗਾ ਹੋਇਆ ਜੀ ਕੋਈ ਆਸ-ਪਾਸ ਇੱਥੇ?
ਨਹੀਂ, ਕੈਮਰੇ ਅਜੇ ਫਿਲਹਾਲ ਇੱਥੇ ਜਿੰਨਾ ਕੁ ਅਸੀਂ ਦੇਖਿਆ ਆਲੇ ਦੁਆਲੇ ਨਹੀਂ ਹੈਗੇ।
ਹੂੰ।
ਸਰ, ਲੱਗਦਾ ਨਹੀਂ ਸਵੇਰ ਦਾ ਬੰਦਾ ਬੈਠਾ ਸੀ ਡਰਾਈਵਰ ਉਹਦੇ ਵਿੱਚ, ਕਿ ਪੰਦਰਾਂ ਮਿੰਟਾਂ ਦੇ ਵਿੱਚ ਹੀ ਕੰਮ ਹੋਣਾ ਸੀ?
ਦੇਖੋ, ਇਹ ਤੇ ਫਿਰ ਅਸੀਂ ਵੈਰੀਫਿਕੇਸ਼ਨ ਤੋਂ ਬਾਅਦ ਹੀ ਕੋਈ ਫਾਈਨਲ ਨਤੀਜੇ 'ਤੇ ਪਹੁੰਚ ਸਕਦੇ ਹਾਂ, ਜਦੋਂ ਹੀ ਦੱਸ ਸਕਾਂਗੇ ਵੀ ਕੀ ਹੋਇਆ।
ਠੀਕ ਹੈ, ਠੀਕ।
ਠੀਕ ਹੈ ਜੀ।